ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਵੀਡੀਓ ਹੈ, ਕਿਉਂਕਿ ਇਹ ਨਾ ਇੱਕ ਫੈਮਿਲੀ ਮਸਲੇ ਤੇ ਵੀਡੀਓ ਹੈ ਤੇ ਖਾਸ ਕਰਕੇ ਇਹ ਉਹਨਾਂ ਸੱਸਾਂ ਬਾਰੇ ਹੈ ਜਿਹੜੀਆਂ ਸੱਸਾਂ ਚਾਹੁੰਦੀਆਂ ਨੇ ਕਿ ਜਦੋਂ ਅਸੀਂ ਆਪਦਾ ਮੁੰਡਾ ਵਿਆਹ ਲਈਏ ਤਾਂ ਸਾਡੇ ਮੁੰਡੇ ਦੀ ਤੇ ਸਾਡੀ ਨੂੰਹ ਦੀ ਕਦੇ ਵੀ ਆਪਸ ਵਿੱਚ ਦੀ ਚੰਗੀ ਤਰ੍ਹਾਂ ਬਣੇ ਨਾ। ਹੋ ਸਕਦਾ ਤੁਹਾਨੂੰ ਇਹ ਗੱਲ ਦੀ ਸੁਣ ਕੇ ਇੱਕ ਆਊਟ ਜਿਹੀ ਗੱਲ ਲੱਗੇ, ਹੈਰਾਨੀ ਜਿਹੀ ਲੱਗੇ ਕਿ ਇਸ ਤਰ੍ਹਾਂ ਕੌਣ ਚਾਹੂਗਾ ਕਿ ਸਾਡੇ ਮੁੰਡੇ ਤੇ ਸਾਡੀ ਨੂੰਹ ਦੀ ਹੀ ਨਾ ਬਣੇ। ਪਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸੱਸਾਂ ਹੈਗੀਆਂ ਨੇਗੀਆਂ ਅੱਜ ਦੇ ਟਾਈਮ 'ਚ, ਬਹੁਤ ਸਾਰੀਆਂ ਨੇਗੀਆਂ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਨੂੰਹ ਪੁੱਤ ਦੇ ਕਦੇ ਵੀ ਨਾ ਸਿਰ ਨਾ ਜੁੜਨ। ਜਿਵੇਂ ਆਪਣੇ ਕਹਿ ਦਿੰਦੇ ਨਾ ਕਿ ਫਲਾਣੇ ਤਾਂ ਬੜੇ ਸਿਰ ਜੁੜੇ ਹੋਏ ਆ, ਵੀ ਕਹਿਣ ਦਾ ਮਤਲਬ ਬੜੀ ਬਣਦੀ ਹੈ, ਤੇ ਉਹਨਾਂ ਨੂੰ ਲੱਗਦਾ ਕਿ ਕਦੇ ਵੀ ਜੁੜਨ ਨਾ। ਇਹਦੇ ਪਿੱਛੇ ਕਾਰਨ ਕੀ ਹੈ? ਇਹਦੇ ਪਿੱਛੇ ਕਾਰਨ ਇਹ ਹੈ ਕਿ ਕਈ ਜਿਹੜੀਆਂ ਔਰਤਾਂ ਹੁੰਦੀਆਂ ਨੇ ਨਾ, ਲੇਡੀਜ਼ ਹੁੰਦੀਆਂ ਨੇਗੀਆਂ, ਸੱਸਾਂ ਹੁੰਦੀਆਂ ਨੇ, ਉਹਨਾਂ ਨੂੰ ਘਰੇ ਹੁਕਮ ਚਲਾਉਣ ਦੀ ਆਦਤ ਪਈ ਹੁੰਦੀ ਹੈ। ਉਹਨਾਂ ਨੂੰ ਲੱਗਦਾ ਹੁੰਦਾ ਕਿ ਸਾਡੇ ਤੋਂ ਬਿਨਾਂ ਸਾਡੇ ਘਰੇ ਕਿਸੇ ਦਾ ਵੀ ਆਰਡਰ ਨਾ ਚੱਲੇ, ਕਿ ਜਿਹੜਾ ਸਾਰਾ ਸਾਰਾ ਪਰਿਵਾਰ ਹੈ ਉਹ ਸਾਡੇ ਹੁਕਮ 'ਚ ਹੀ ਰਹੇ। ਤੇ ਉਹ ਬਸ ਇਹੀ ਆਪਦੀ ਚੌਧਰ ਕਾਇਮ ਰੱਖਣ ਵਾਸਤੇ ਕਦੇ ਵੀ ਆਪਦੇ ਨੂੰਹ ਪੁੱਤ ਦੀ ਆਪਸ ਵਿੱਚ ਦੀ ਬਣਨ ਨਹੀਂ ਦਿੰਦੀਆਂ। ਹਾਲਾਂਕਿ ਉਹਨਾਂ ਦੀ ਜਿਹੜੀ ਸੋਚ ਆ ਨਾ, ਉਹ ਐਡੀ ਛੋਟੀ ਹੁੰਦੀ ਹੈ, ਉਹਨਾਂ ਨੂੰ ਐ ਨਹੀਂ ਪਤਾ ਲੱਗਦਾ। ਕਈ ਵਾਰੀ ਉਹਨਾਂ ਨੇ ਸੋਚਿਆ ਹੁੰਦਾ ਕਿ ਇਹਦਾ ਨਤੀਜਾ ਕੀ ਨਿਕਲ ਸਕਦਾ ਹੈ, ਤੇ ਕਈ ਵਾਰੀ ਇਸ ਗੱਲ ਦਾ ਜਿਹੜਾ ਨਤੀਜਾ ਮਾੜਾ ਨਿਕਲਦਾ ਵੀ ਹੈ। ਕਈ ਵਾਰੀ ਇਸ ਤਰ੍ਹਾਂ ਦੇ ਜਿਹੜੇ ਕਲੇਸ਼ ਨੇ, ਜਿਹੜੇ ਰਿਸ਼ਤੇ ਨੇ ਨਾ, ਉਹਨਾਂ ਦਾ ਅੰਤ ਤਲਾਕ ਤੇ ਜਾ ਕੇ ਹੁੰਦਾ ਹੈ। ਕਿਉਂਕਿ ਜਿਹੜੇ ਟਾਈਮ ਦੇ ਵਿੱਚ ਉਹ ਵਿਆਹੀਆਂ ਸੀ, ਜਿਹੜੀਆਂ ਅੱਜ ਸੱਸਾਂ ਨੇਗੀਆਂ, ਉਹਨਾਂ ਤੇ ਵੀ ਇਸ ਤਰ੍ਹਾਂ ਹੀ ਹੋਇਆ ਸੀਗਾ। ਜਿਹੜੀਆਂ ਉਹਨਾਂ ਦੀਆਂ ਸੱਸਾਂ ਨੇ ਨਾ, ਉਹਨਾਂ ਤੇ ਵੀ ਇਸ ਤਰ੍ਹਾਂ ਹੀ ਕੰਟਰੋਲ ਰੱਖਿਆ ਹੋਇਆ ਸੀਗਾ। ਪਰ ਗੱਲ ਇਹ ਆ ਵੀ ਉਦੋਂ ਦਾ ਟਾਈਮ ਆ ਜਿਹੜਾ, ਉਦੋਂ ਦਾ ਟਾਈਮ ਅਲੱਗ ਸੀ ਤੇ ਹੁਣ ਦਾ ਟਾਈਮ ਅਲੱਗ ਹੈ, ਕਿਉਂਕਿ ਦੁਨੀਆ ਬਹੁਤ ਵੱਡੇ ਪੱਧਰ ਤੇ ਬਦਲ ਚੁੱਕੀ ਹੈ ਤੇ ਬਦਲ ਰਹੀ ਹੈ। ਕਿਉਂਕਿ ਪਹਿਲਾਂ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ ਨਾ, ਤਾਂ ਉਦੋਂ ਲੋਕਾਂ ਦਾ ਜਿਹੜਾ ਕਿੱਤਾ ਸੀਗਾ ਮੇਨ, ਉਹ ਖੇਤੀਬਾੜੀ ਹੀ ਹੁੰਦਾ ਸੀ। ਤੇ ਜਦੋਂ ਇੱਕ ਕੁੜੀ ਵਿਆਹੀ ਜਾਂਦੀ ਸੀ ਤੇ ਉਹਨੂੰ ਫਿਰ ਇਹ ਵੀ ਸਿਖਾਇਆ ਜਾਂਦਾ ਸੀਗਾ ਕਿ ਬਸ ਅਸੀਂ ਤੇਰਾ ਇੱਕ ਵਾਰੀ ਵਿਆਹ ਕਰਤਾ, ਹੁਣ ਇਸ ਘਰੋਂ ਹੀ ਤੇਰੀ ਅਰਥੀ ਨਿਕਲੂਗੀ, ਤੂੰ ਆਪਦੀ ਸਾਰੀ ਜ਼ਿੰਦਗੀ ਇੱਥੇ ਹੀ ਕੱਟਣੀ ਹੈ। ਤੇ ਹੁੰਦਾ ਵੀ ਐਂ ਸੀਗਾ। ਆਪਣੇ ਆਲੇ ਦੁਆਲੇ ਇਸ ਤਰ੍ਹਾਂ ਦੀਆਂ ਨਾ ਕਿੰਨੀਆਂ ਉਦਾਹਰਨਾਂ ਨੇਗੀਆਂ, ਜਿਨ੍ਹਾਂ ਕੁੜੀਆਂ ਨੂੰ ਮਾੜੇ ਪਰਿਵਾਰ ਟੱਕਰ ਗਏ ਤੇ ਉਹਨਾਂ ਨਾਲ ਸਾਰੀ ਉਮਰ ਉਹਨਾਂ ਨੇ ਇੱਕ ਪਸ਼ੂਆਂ ਵਾਲਾ ਸਲੂਕ ਕੀਤਾ, ਪਰ ਉਹਨਾਂ ਨੂੰ ਸਾਰੀ ਦੀ ਸਾਰੀ ਜ਼ਿੰਦਗੀ ਉੱਥੇ ਗੁਜ਼ਾਰਨੀ ਪਈ। ਕਾਰਨ ਕੀ ਸੀ? ਕਾਰਨ ਇਹ ਸੀ ਕਿ ਉਦੋਂ ਉਹਨਾਂ ਟਾਈਮਾਂ ਦੇ ਵਿੱਚ ਪੜ੍ਹਾਈ ਦੀ ਕੋਈ ਇੰਨੀ ਵੈਲਿਊ ਨਹੀਂ ਸੀਗੀ। ਕੁੜੀਆਂ ਪੜ੍ਹਦੀਆਂ ਸੀ ਪੰਜ ਚਾਰ, ਜਾਂ ਜਮੀ ਨਹੀਂ ਪੜ੍ਹਾਉਂਦੇ ਹੁੰਦੇ ਸੀ ਘਰ ਦੇ, ਬਸ ਸਿੱਧੇ ਕੰਮਾਂ 'ਚ ਲਾ ਲੈਂਦੇ। ਜੇ ਪੜ੍ਹਾਉਂਦੇ ਸੀ ਕੋਈ ਪੰਜ ਚਾਰ ਪੜ੍ਹਾਉਂਦੇ ਸੀਗੇ, ਤੇ ਜਦੋਂ ਚਲੋ ਨਾਂ ਲਿਖਣਾ ਸਿੱਖ ਗਈ ਤੇ ਤੋਂ ਬਾਅਦ ਹਟਾ ਲੈਂਦੇ ਸੀ ਤੇ ਫਿਰ ਉਹਦਾ ਵਿਆਹ ਕਰ ਦਿੰਦੇ ਸੀ। ਤੇ ਜਿੱਥੇ ਉਹ ਵਿਆਹੀ ਜਾਂਦੀ ਸੀ, ਲਗਭਗ ਘਰ ਵਾਲਾ ਖੇਤੀਬਾੜੀ ਵਾਲਾ ਹੀ ਹੁੰਦਾ ਸੀ। ਤੇ ਉੱਥੇ ਹੁਣ ਉਸ ਕੁੜੀ ਕੋਲੇ ਨਾ ਹੀ ਤਾਂ ਕੋਈ ਸਕਿੱਲ ਹੁੰਦੀ ਸੀ, ਤੇ ਆਹ ਜਿਹੜਾ ਜੌਬ ਵਾਲਾ ਕੰਮ ਹੈ, ਇਹ ਤਾਂ ਉਦੋਂ ਕੋਈ ਨੇੜੇ ਤੇੜੇ ਹੁੰਦਾ ਹੀ ਨਹੀਂ ਸੀਗਾ। ਫਿਰ ਉਹਨੂੰ ਟੋਟਲ ਆਪਦੇ ਘਰ ਵਾਲੇ ਤੇ ਡਿਪੈਂਡ ਰਹਿਣਾ ਪੈਂਦਾ ਸੀ। ਜੇ ਤਾਂ ਹੁਣ ਉਹ ਵਧੀਆ ਟੱਕਰ ਜਾਂਦਾ ਫਿਰ ਤਾਂ ਉਹਦੀ ਜ਼ਿੰਦਗੀ ਵਧੀਆ ਹੁੰਦੀ ਸੀ, ਤੇ ਜੇ ਉਹ ਮਾੜਾ ਟੱਕਰ ਜਾਂਦਾ ਤਾਂ ਫਿਰ ਉਹਦੀ ਜ਼ਿੰਦਗੀ ਨਰਕ ਵੀ ਬਣ ਜਾਂਦੀ ਸੀ, ਕਿਉਂਕਿ ਉਹਦੇ ਕੋਲੇ ਹੋਰ ਕੋਈ ਆਪਸ਼ਨ ਨਹੀਂ ਹੁੰਦਾ ਸੀਗਾ, ਉਹਨੂੰ ਛੱਡ ਕੇ ਉਹ ਕਦੇ ਜਾ ਨਹੀਂ ਸਕਦੀ ਸੀ, ਕਿਉਂਕਿ ਛੱਡ ਕੇ ਉਹ ਜਾਂਦੀ ਵੀ ਕਿੱਥੇ। ਪਰ ਅੱਜ ਦਾ ਜਿਹੜਾ ਟਾਈਮ ਆ ਨਾ, ਅੱਜ ਦਾ ਟਾਈਮ ਬਿਲਕੁਲ ਹੀ ਬਦਲ ਗਿਆ। ਅੱਜ ਕੱਲ੍ਹ ਕੁੜੀਆਂ ਕਦੇ ਨਹੀਂ ਇਹ ਚੀਜ਼ਾਂ ਸਹਾਰਦੀਆਂ। ਜੇ ਉਹਨਾਂ ਨਾਲ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਨਾ, ਤਾਂ ਉਹ ਤਲਾਕ ਵਾਲਾ ਡਿਸੀਜਨ ਲੈ ਲੈਂਦੀਆਂ ਨੇਗੀਆਂ। ਕਿਉਂਕਿ ਹੁਣ ਕੋਈ ਕੁੜੀ, ਮੈਨੂੰ ਨਹੀਂ ਲੱਗਦਾ ਕੋਈ ਕੁੜੀ 12 ਪੜ੍ਹ ਕੇ ਹਟਦੀ ਹੋਣੀ ਆ ਜਾਂ BA ਕਰਕੇ ਹਟਦੀ ਹੋਊ। ਹਰੇਕ ਕੁੜੀ ਵਧੀਆ ਪੜ੍ਹਾਈ ਕਰਦੀ ਹੈ ਤੇ ਉਹ ਪੈਰਾਂ 'ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਹੁਣ ਦੇਖੋ ਕੁੜੀਆਂ ਨੌਕਰੀਆਂ 'ਚ ਕਿੰਨੀਆਂ ਆ ਗਈਆਂ, ਤੇ ਜਿਹੜੀ ਕੁੜੀ ਅੱਜ ਦੇ ਟਾਈਮ ਦੇ ਵਿੱਚ ਨੌਕਰੀ 'ਚ ਹੈ ਤਾਂ ਫਿਰ ਉਹ ਕਿੱਥੋਂ ਸਹਾਰ ਲੂਗੀ ਵੀ ਮੇਰੇ 'ਤੇ ਇਸ ਤਰ੍ਹਾਂ ਦਾ ਜਿਹੜਾ ਜ਼ੁਲਮ ਹੋਵੇ। ਉਹ ਫਿਰ ਡਿਸੀਜਨ ਲੈ ਲੈਂਦੀ ਹੈ, ਤੇ ਲਿਆ ਵੀ ਕਿੰਨੀਆਂ ਕੁੜੀਆਂ ਨੇ। ਮੈਂ ਵੀ ਜਾਣਦਾ ਗਾ ਇੱਕ ਦੋ ਕੁੜੀਆਂ ਨੂੰ ਪਰਸਨਲੀ, ਜਿਨ੍ਹਾਂ ਨੇ ਇਹ ਕੀਤਾ ਗਾ, ਜਿਨ੍ਹਾਂ ਨਾਲ ਘਰੇ ਵਧੀਆ ਵਿਵਹਾਰ ਨਹੀਂ ਕੀਤਾ ਜਾਂਦਾ ਸੀਗਾ, ਜਿਨ੍ਹਾਂ ਦੇ ਘਰ ਵਾਲੇ ਆਪਦੀਆਂ ਮਾਵਾਂ ਮਗਰ ਲੱਗ ਕੇ ਉਹਨਾਂ ਨੂੰ ਕੁੱਟ ਦਿੰਦੇ ਸੀਗੇ, ਤੇ ਉਹਨਾਂ ਦੀਆਂ ਸੱਸਾਂ ਵੱਲੋਂ ਵੀ ਕੋਈ ਚੰਗਾ ਵਿਵਹਾਰ ਨਹੀਂ ਸੀਗਾ, ਤੇ ਫਿਰ ਉਹਨਾਂ ਨੇ ਆਪਦੀ ਸਾਰੀ ਜ਼ਿੰਦਗੀ ਇਸ ਤਰ੍ਹਾਂ ਧੂਹ ਘੜੀਸ ਕਰਨ ਨਾਲੋਂ ਕੱਢਣ ਵਾਸਤੇ ਉਹਨਾਂ ਨੇ ਇਹ ਫੈਸਲਾ ਲੈ ਲਿਆ ਕਿ ਅਸੀਂ ਤਲਾਕ ਹੀ ਲੈ ਲਈਏ। ਤੇ ਤਲਾਕ ਲੈ ਕੇ ਉਹ ਇਕੱਲੀਆਂ ਰਹੀਆਂ ਨੇਗੀਆਂ ਤੇ ਰਹਿ ਵੀ ਰਹੀਆਂ ਨੇਗੀਆਂ ਤੇ ਆਪਦੇ ਜਵਾਕਾਂ ਨੂੰ ਵਧੀਆ ਪੜ੍ਹਾ ਰਹੀਆਂ ਨੇਗੀਆਂ, ਤੇ ਉਹਨਾਂ ਨੂੰ ਲੱਗਦਾ ਕਿ ਹਾਂ, ਜਿਹੜੀ ਸਾਡੀ ਹੁਣ ਦੀ ਜ਼ਿੰਦਗੀ ਕਿਤੇ ਸਕੂਨ ਦੀ ਹੈ। ਸੋ ਇਸ ਤਰ੍ਹਾਂ ਦੇ ਜਿਹੜੀ ਕੰਡੀਸ਼ਨ ਹੈ ਇਹ ਬਣ ਜਾਂਦੀ ਹੈ। ਹੁਣ ਪਹਿਲੀ ਗੱਲ ਤਾਂ ਦੇਖੋ ਇਹੀ ਬਣਦੀ ਹੈ ਇੱਥੇ ਨਾ ਕਿ ਜੇ ਕਿਸੇ ਲੇਡੀ ਦੀ ਇਹ ਸੋਚ ਹੁੰਦੀ ਹੈ ਕਿ ਮੇਰਾ ਜਿਹੜਾ ਪੁੱਤ ਆ ਉਹ ਮੇਰੇ ਅੰਡਰ 'ਚ ਹੀ ਰਹੇ ਤੇ ਮੇਰੇ ਕਹਿਣ ਤੋਂ ਬਾਹਰ ਕਦੇ ਵੀ ਨਾ ਹੋਵੇ, ਤਾਂ ਉਹਦਾ ਇੱਕੋ ਇੱਕ ਸੋਲਿਊਸ਼ਨ ਤਾਂ ਇਹੀ ਹੈ ਕਿ ਉਹਦਾ ਕਦੇ ਭਾਈ ਵਿਆਹ ਹੀ ਨਾ ਕਰੋ, ਉਹਨੂੰ ਆਪਦੇ ਹੁਕਮ 'ਚ ਹੀ ਚਲਾਓ। ਕਿਉਂਕਿ ਜਦੋਂ ਮੁੰਡਾ ਵਿਆਹਿਆ ਗਿਆ ਤਾਂ ਉਹਨੂੰ ਪਰਿਵਾਰ ਨੂੰ ਵੀ ਟਾਈਮ ਦੇਣਾ ਪਊਗਾ ਤੇ ਦੇਣਾ ਚਾਹੀਦਾ ਵੀ ਹੈ, ਕਿਉਂਕਿ ਜਿਹੜੀ ਕੁੜੀ ਵਿਆਹ ਕੇ ਲਿਆਂਦੀ ਹੈ ਨਾ, ਉਹ ਵੀ ਤਾਂ ਚਾਹੁੰਦੀ ਹੈ ਨਾ ਵੀ ਮੈਨੂੰ ਟਾਈਮ ਦਿੱਤਾ ਜਾਵੇ। ਹੁਣ ਦੇਖੋ, ਇੱਕ ਗੱਲ ਇੱਥੇ ਮੈਂ ਹੋਰ ਕਲੀਅਰ ਕਰ ਦਿਆਂ। ਹੁਣ ਮੇਰੇ ਕਹਿਣ ਦਾ ਮਤਲਬ ਕੀ ਐਂ ਵੀ ਹੈ ਨਹੀਂਗਾ ਕਿ ਵਿਆਹ ਤੋਂ ਬਾਅਦ ਮਾਂ ਪਿਓ ਦੇ ਮਗਰ ਹੀ ਨਹੀਂ ਆਪਾਂ ਨੂੰ ਚੱਲਣਾ ਚਾਹੀਦਾ, ਆਪਾਂ ਨੂੰ ਉਹਨਾਂ ਦੀ ਪੁੱਛ ਗਿੱਛ ਹੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਹੜੇ ਸਿਆਣੇ ਮਾਂ-ਬਾਪ ਹੁੰਦੇ ਆ, ਸਮਝਦਾਰ ਹੁੰਦੇ ਆ, ਉਹ ਤਾਂ ਇਸ ਤਰ੍ਹਾਂ ਦੇ ਹਾਲਾਤ ਕਦੇ ਵੀ ਨਹੀਂ ਬਣਨ ਦਿੰਦੇ। ਉਹਨਾਂ ਨੇ ਨਾ ਘਰ ਦਾ ਮਾਹੌਲ ਹੀ ਵਧੀਆ ਬਣਾ ਕੇ ਰੱਖਿਆ ਹੁੰਦਾ ਤੇ ਇਹ ਤੋਂ ਬਾਅਦ ਵੀ ਸਾਰਾ ਕੁਝ ਵਧੀਆ ਹੀ ਚੱਲਦਾ ਰਹਿੰਦਾ। ਪਰ ਇੱਥੇ ਮੈਂ ਗੱਲ ਕਰਦਾ ਨੈਗੇਟਿਵ ਤਰੀਕੇ ਦੀ। ਜੇ ਕੋਈ ਲੇਡੀ ਚਾਹੁੰਦੀ ਹੈ ਕਿ ਜਿਹੜਾ ਮੇਰਾ ਮੁੰਡਾ, ਹਾਂ ਵੀ ਇਹ ਨੂੰਹ ਨਾਲ ਇੰਨਾ ਖੁੱਲ੍ਹੇ ਨਾ, ਉਹਦੇ ਨਾਲ ਬਾਹਲਾ ਟਾਈਮ ਨਾ ਸਪੈਂਡ ਕਰੇ, ਉਹਦੀ ਬਾਹਲੀ ਗੱਲ ਨਾ ਮੰਨੇ, ਉਹਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਨਾ ਸੁਣੇ, ਤਾਂ ਗੱਲ ਉੱਥੇ ਗਲਤ ਹੁੰਦੀ ਹੈ। ਦੇਖੋ, ਜੇ ਤਾਂ ਹੁਣ ਐਂ ਹਾਲਾਤ ਬਣਦੇ ਆ, ਮੰਨ ਲਓ ਤੁਹਾਡੀ ਸਾਲ ਦੀ ਇਨਕਮ ਹੈਗੀ ਆ 10 ਲੱਖ ਰੁਪਈਆ, ਹੈ ਨਾ, ਤੇ ਤੁਹਾਡੀ Wife ਮੰਗ ਰਹੀ ਆ ਕੋਈ ਮਹਿੰਗੀ ਚੀਜ਼ ਮੰਨ ਲਓ ਕਹੇ ਵੀ ਮੈਨੂੰ ਤਾਂ ਰੇਂਜ ਰੋਵਰ ਚਾਹੀਦੀ ਹੈ 2 ਕਰੋੜ ਦੀ, ਦੇਖੋ ਉਹ ਗੱਲਾਂ ਤਾਂ ਕਦੇ ਵੀ ਨਹੀਂ ਚੱਲਦੀਆਂ ਹੁੰਦੀਆਂ। ਉੱਥੇ ਤਾਂ ਮੈਂ ਬਿਲਕੁਲ ਵੀ ਸਹਿਮਤ ਨਹੀਂ ਹੈਗਾ। ਪਰ ਜਿਹੜੀ ਗੱਲ ਹੈਗੀ ਜਿੱਥੇ ਕੁੜੀ ਚਾਹੁੰਦੀ ਹੈ ਕਿ ਬਸ ਮੇਰਾ ਸਤਿਕਾਰ ਹੋਵੇ ਪਰਿਵਾਰ ਦੇ ਵਿੱਚ, ਮੈਂ ਵਧੀਆ ਰਹਾਂ ਪਰਿਵਾਰ 'ਚ, ਮੇਰੀ ਗੱਲਬਾਤ ਸੁਣੀ ਜਾਵੇ, ਮੇਰੇ ਨਾਲ ਵਧੀਆ ਜਿਹੜਾ ਆਪਾਂ ਕੋਈ ਘਰ 'ਚ ਡਿਸੀਜਨ ਲੈਣਾ ਉਹਦੀ ਗੱਲਬਾਤ ਹੋਵੇ, ਰਾਏ ਹੋਵੇ ਮੇਰੇ ਨਾਲ, ਤੇ ਉਹਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਲੋੜਾਂ ਹੁੰਦੀਆਂ ਨੇਗੀਆਂ ਉਹ ਪੂਰੀਆਂ ਹੋਣ, ਉਹ ਗੱਲ ਕਰ ਰਿਹਾ ਮੈਂ। ਤੇ ਉਹ ਉਹਦੀਆਂ ਹੋਣੀਆਂ ਵੀ ਚਾਹੀਦੀਆਂ ਨੇ। ਪਰ ਪ੍ਰੋਬਲਮ ਕੀ ਆ, ਕਈ ਪਰਿਵਾਰਾਂ ਦੇ ਵਿੱਚ ਉਹ ਵੀ ਨਹੀਂ ਹੁੰਦੀਆਂ ਹੈਗੀਆਂ, ਉਹਨੂੰ ਸਤਿਕਾਰ ਨਹੀਂ ਦਿੱਤਾ ਜਾਂਦਾ, ਉਹਦੀ ਰਿਸਪੈਕਟ ਨਹੀਂ ਕੀਤੀ ਜਾਂਦੀ, ਉਹਨੂੰ ਐਂ ਫੀਲ ਕਰਵਾਇਆ ਜਾਂਦਾ ਜਿਵੇਂ ਉਹ ਨਾ ਕੋਈ ਬੇਗਾਨੇ ਥਾਂ ਤੇ ਬੈਠੀ ਹੋਵੇ। ਕਿਉਂਕਿ ਇੱਕ ਦੋ ਕੁੜੀਆਂ ਨੂੰ ਮੈਂ ਜਾਣਦਾ ਗਾ ਇਸ ਤਰ੍ਹਾਂ ਦੀਆਂ ਨੂੰ, ਜਿਨ੍ਹਾਂ ਨਾਲ ਇਹ ਚੀਜ਼ਾਂ ਹੋਈਆਂ ਨੇਗੀਆਂ ਤੇ ਹੋਰ ਵੀ ਕਿੰਨੀਆਂ ਨਾਲ ਹੀ ਹੁੰਦੀਆਂ ਨੇਗੀਆਂ। ਤੇ ਹੁਣ ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ ਕਦੇ ਕਿ ਜਿਹੜੀ ਕੁੜੀ ਨੂੰ ਸਹੁਰੇ ਘਰ 'ਚ ਇੰਨਾ ਓਪਰਾ ਫੀਲ ਕਰਵਾਇਆ ਜਾਂਦਾ ਹੈ, ਉਹਦੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ ਜਾਂਦੀ, ਉਹਦੀਆਂ ਗੱਲਾਂ ਮੰਨੀਆਂ ਨਹੀਂ ਜਾਂਦੀਆਂ, ਜਿਹੜੀਆਂ ਉਹਦੀਆਂ ਰੋਜ਼ ਦੀਆਂ ਲੋੜਾਂ ਵਾਲੀਆਂ ਚੀਜ਼ਾਂ ਉਹਨਾਂ ਨੂੰ ਉਹੀ ਨਹੀਂ ਲਿਆ ਕੇ ਦਿੱਤੀਆਂ ਜਾਂਦੀਆਂ, ਤਾਂ ਉਹਦੀ ਜ਼ਿੰਦਗੀ ਕਿਵੇਂ ਟੱਪਦੀ ਹੋਣੀ ਹੈ। ਕਿਉਂਕਿ ਆਪਾਂ ਨਾ ਇਹ ਚੀਜ਼ ਨੂੰ ਇਸ ਤਰੀਕੇ ਨਾਲ ਸਮਝ ਸਕਦੇ ਹਾਂ, ਮੰਨ ਲਓ ਆਪਾਂ ਜਿਵੇਂ ਹੁਣ ਵਿਆਹਾਂ ਸ਼ਾਦੀਆਂ 'ਚ ਜਾਂਦੇ ਰਹਿੰਦੇ ਹਾਂ, ਜਾਂ ਆਪਾਂ ਹੋਰ ਫੰਕਸ਼ਨਾਂ 'ਤੇ ਜਾਂਦੇ ਹਾਂ, ਪਾਰਟੀਜ਼ 'ਤੇ ਜਾਂਦੇ ਹੈਗੇ, ਆਪਾਂ ਕਿਸੇ ਵਿਆਹ ਦੇ ਉੱਤੇ ਅੱਧਾ ਘੰਟਾ ਪਹਿਲਾਂ ਵਗ ਗਏ ਮੰਨ ਲਓ, ਤੇ ਆਪਣੇ ਨਾਲ ਦਾ ਉੱਥੇ ਕੋਈ ਨਹੀਂ ਆਇਆ, ਤੇ ਜਿਹੜੇ ਦੂਜੇ ਲੋਕ ਆ ਉਹਨਾਂ ਨੂੰ ਆਪਾਂ ਜਾਣਦੇ ਨਹੀਂ, ਜਿਹੜੇ ਇਦੋਂ ਪਹਿਲਾਂ ਆਏ ਖੜ੍ਹੇ ਆ, ਤੇ ਉਹ ਆਪਸ ਵਿੱਚ ਦੀ ਵਧੀਆ ਗੱਲਾਂ ਬਾਤਾਂ ਕਰੀ ਜਾਂਦੇ ਆ, ਹੱਸੀ ਖੇਡੀ ਜਾਂਦੇ ਆ, ਤੇ ਆਪਾਂ ਨੂੰ ਉੱਥੇ ਕੋਈ ਵੀ ਨਹੀਂ ਬੁਲਾ ਰਿਹਾ ਕਿਉਂਕਿ ਆਪਾਂ ਉੱਥੇ ਕਿਸੇ ਨੂੰ ਜਾਣਦੇ ਨਹੀਂ। ਤੇ ਆਪਣੇ ਜਿਹੜੇ ਜਾਣਨ ਵਾਲੇ ਆ, ਜਿਨ੍ਹਾਂ ਨਾਲ ਆਪਾਂ ਹੱਸ ਖੇਡ ਸਕਦੇ ਹਾਂ, ਗੱਲਾਂ ਬਾਤਾਂ ਕਰ ਸਕਦੇ ਹਾਂ, ਉਹ ਹਲੇ ਅੱਧਾ ਘੰਟਾ ਲੇਟ ਆਉਣਗੇ, ਤਾਂ ਉੱਥੇ ਜਿਹੜਾ ਉਹ ਅੱਧਾ ਘੰਟਾ ਉਹ ਆਪਾਂ ਨੂੰ ਕੱਢਣਾ ਕਿੰਨਾ ਔਖਾ ਹੋ ਜਾਂਦਾ, ਕਿਉਂਕਿ ਆਪਣੀ ਨਿਗਾਹ ਰਾਹ ਕੰਨੀ ਰਹਿੰਦੀ ਹੈ ਕਿ ਯਾਰ ਕਦੋਂ ਕੁ ਆਉਣਗੇ, ਹੈ ਨਾ, ਜੇ ਉਹ ਆਉਣ ਤਾਂ ਸਾਡਾ ਵੀ ਮਨ ਲੱਗੇ। ਹੁਣ ਤੁਸੀਂ ਐਂ ਸੋਚੋ ਵੀ ਜੇ ਆਪਾਂ ਨੂੰ ਉਹ ਅੱਧਾ ਘੰਟਾ ਪੂਰੇ ਦਿਨ ਵਰਗਾ ਬਣ ਜਾਂਦਾ ਹੈ, ਜਦੋਂ ਆਪਾਂ ਇਕੱਲੇ ਹੁੰਦੇ ਹਾਂ, ਆਪਾਂ ਨੂੰ ਕੋਈ ਬੁਲਾਉਣ ਵਾਲਾ ਨਹੀਂ ਹੁੰਦਾ, ਤਾਂ ਉਸ ਕੁੜੀ ਦੀ ਜ਼ਿੰਦਗੀ ਕਿਵੇਂ ਬੀਤਦੀ ਹੋਊਗੀ ਜਿਹਨੂੰ ਪੂਰੀ ਦੀ ਪੂਰੀ ਲਾਈਫ ਹੀ ਨਹੀਂ ਕੋਈ ਬੁਲਾਉਂਦਾ ਹੈਗਾ। ਉਸ ਘਰ 'ਚ ਉਹ ਕਿਵੇਂ ਰਹਿੰਦੀ ਹੋਊਗੀ ਜਿਹਦੇ ਨਾਲ ਇੱਕ ਓਪਰਾ ਬਿਹੇਵੀਅਰ ਕੀਤਾ ਜਾਂਦਾ ਹੈ, ਜਿਹਨੂੰ ਇਹ ਅਹਿਸਾਸ ਕਰਾਇਆ ਜਾਂਦਾ ਕਿ ਤੇਰਾ ਤਾਂ ਇਸ ਘਰ 'ਚ ਕੁਛ ਹੈ ਹੀ ਨਹੀਂਗਾ, ਤੂੰ ਤਾਂ ਹੈ ਹੀ ਓਪਰੀ। ਇਹੀ ਮੇਨ ਪ੍ਰੋਬਲਮ ਹੈ, ਮੈਂ ਇਹੀ ਗੱਲ ਕਰਨੀ ਚਾਹੁੰਦਾ ਹੈਗਾ। ਹਰੇਕ ਸੱਸ ਚਾਹੁੰਦੀ ਹੈ ਕਿ ਜਿਹੜੀ ਮੇਰੀ ਕੁੜੀ ਆ ਨਾ ਉਹ ਸੌਖੀ ਵਸੇ ਸਹੁਰਿਆਂ ਦੇ ਘਰੇ, ਤੇ ਜਦੋਂ ਉਹਨੂੰ ਕੋਈ ਚੰਗਾ ਪਰਿਵਾਰ ਟੱਕਰ ਵੀ ਜਾਂਦਾ ਤਾਂ ਉਹ ਬੜੀਆਂ ਹੁੱਬ ਹੁੱਬ ਕੇ ਦੱਸਦੀਆਂ ਨੇਗੀਆਂ ਨਾ ਲੋਕਾਂ ਕੋਲੇ ਕਿ ਭਾਈ ਮੇਰੀ ਕੁੜੀ ਤਾਂ ਬੜੀ ਸੌਖੀ ਆ, ਬੜਾ ਵਧੀਆ ਪਰਿਵਾਰ ਮਿਲਿਆ ਹੈਗਾ। ਪਰ ਉਹੀ ਔਰਤ, ਉਹੀ ਲੇਡੀ ਆਪਦੀ ਨੂੰਹ ਨਾਲ ਵਧੀਆ ਬਿਹੇਵੀਅਰ ਨਹੀਂ ਕਰਨਾ ਚਾਹੁੰਦੀ।
ਭਲਾਂ ਦੀ ਇਹ ਦੋਗਲੇਪਨ ਵਾਲੀ ਸੋਚ ਕਿਉਂ ਹੁੰਦੀ ਹੈ? ਹਰੇਕ ਨੂੰ ਲੱਗਦਾ ਕਿ ਕੁੜੀ ਕੰਨੋਂ ਸਾਨੂੰ ਕੋਈ ਦੁੱਖ ਨਾ ਹੋਵੇ, ਜਿੱਥੇ ਅਸੀਂ ਵਿਆਹੀ ਹੈ ਵਧੀਆ ਸਹੁਰਾ ਪਰਿਵਾਰ ਹੋਵੇ, ਮੁੰਡਾ ਵਧੀਆ ਗੱਲ ਸੁਣੇ, ਉਹਦੀ ਸੱਸ ਉਹਨੂੰ ਧੀ ਬਣਾ ਕੇ ਰੱਖੇ, ਸਹੁਰਾ ਉਹਨੂੰ ਧੀ ਬਣਾ ਕੇ ਰੱਖੇ। ਪਰ ਜਿਹੜੀ ਆਪਦੇ ਘਰੇ ਆਈ ਹੈ ਵਿਆਹ ਕੇ ਕੁੜੀ, ਉਹਦੇ ਨਾਲ ਕਦੇ ਸਾਡੇ ਮੁੰਡੇ ਦਾ ਸਿਰ ਨਾ ਜੁੜੇ, ਹਨਾ, ਉਹਦੇ ਨਾਲ ਓਪਰਾ ਬਿਹੇਵੀਅਰ ਰਵੇ। ਇਹ ਚੀਜ਼ਾਂ ਕਿਉਂ ਹੈਗੀਆਂ? ਇੱਥੇ ਇੱਕ ਗੱਲ ਹੋਰ ਵੀ ਆਉਂਦੀ ਆ। ਦੇਖੋ, ਜਿਹੜੀਆਂ ਕੁੜੀਆਂ ਤਾਂ ਕੱਲਾ ਘਰ ਦਾ ਕੰਮ ਕਰਨ ਵਾਲੀਆਂ ਹੁੰਦੀਆਂ ਨੇਗੀਆਂ, ਵੀ ਜਿਵੇਂ ਭਾਂਡੇ ਮਾਂਜਣੇ, ਝਾੜੂ ਲਾਉਣਾ, ਕੱਪੜੇ ਧੋਣੇ, ਰੋਟੀ ਪਕਾ ਲਈ, ਹੋਰ ਘਰ ਦੇ ਕੰਮ ਕਰ ਲਏ, ਕਹਿਣ ਦਾ ਮਤਲਬ ਜਿਨ੍ਹਾਂ ਦਾ ਫਿਜ਼ੀਕਲ ਵਰਕ ਹੁੰਦਾ, ਹੱਥਾਂ ਨਾਲ ਕਰਨ ਵਾਲਾ ਕੰਮ ਹੁੰਦਾ, ਉਹਨਾਂ ਦਾ ਤਾਂ ਨਾ ਹਾਲੇ ਫਿਰ ਵੀ ਮਾੜਾ ਮੋਟਾ ਡੰਗ ਲਹਿ ਜਾਂਦਾ। ਹਾਲਾਂਕਿ ਮੈਂ ਇੱਥੇ ਐਂ ਨਹੀਂ ਕਹਿੰਦਾ ਕਿ ਹਾਂ ਉਹਨਾਂ ਨਾਲ ਜਿਵੇਂ ਮਰਜ਼ੀ ਬਿਹੇਵੀਅਰ ਕਰੋ, ਨਹੀਂ, ਉਹ ਗੱਲ ਕਰਦਾ ਕਿ ਉਹਨਾਂ ਤਾਂ ਮਾੜਾ ਮੋਟਾ ਡੰਗ ਲਹਿ ਵੀ ਜਾਂਦਾ। ਪਰ ਜਿਹੜੀਆਂ ਕ੍ਰੀਏਟਿਵ ਕੁੜੀਆਂ ਹੁੰਦੀਆਂ ਨੇਗੀਆਂ, ਜਿਹੜੀਆਂ ਵੱਡੇ ਵੱਡੇ ਸੁਪਨੇ ਲੈਣ ਵਾਲੀਆਂ ਕੁੜੀਆਂ ਹੁੰਦੀਆਂ ਨੇਗੀਆਂ ਕਿ ਮੈਂ ਆਹ ਕਰਨਾ ਲਾਈਫ 'ਚ, ਉਹ ਕਰਨਾ ਲਾਈਫ 'ਚ, ਉਹਨਾਂ ਵਾਸਤੇ ਨਾ ਕਈ ਵਾਰੀ ਇਸ ਤਰ੍ਹਾਂ ਦੇ ਜਿਹੜੇ ਰਿਸ਼ਤੇ ਆ ਉਹ ਸਰਾਪ ਬਣ ਜਾਂਦੇ ਆ। ਦੇਖੋ, ਜਿਹੜੀ ਹੁਣ ਇੱਕ ਇੰਟੈਲੀਜੈਂਟ ਕੁੜੀ ਹੈ, ਇੰਟੈਲੀਜੈਂਟ ਮਤਲਬ ਸਟੱਡੀ 'ਚ ਵੀ ਇੰਟੈਲੀਜੈਂਟ ਹੈ, ਉਹ ਵੀ ਉਹ ਵਧੀਆ ਕ੍ਰੀਏਟਿਵ ਆ, ਨਵੀਆਂ ਨਵੀਆਂ ਚੀਜ਼ਾਂ ਸੋਚਦੀ ਆ, ਭਾਵੇਂ ਉਹ ਕੁਛ ਲਿਖਦੀ ਹੈ, ਭਾਵੇਂ ਜਾਂ ਕੋਈ ਹੋਰ ਕਲਾ ਨਾਲ ਜੁੜੀ ਹੈ। ਤਾਂ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਕੁੜੀ ਹੈ ਨਾ, ਇਕੱਲੀ ਕੁੜੀ ਨਹੀਂ, ਜਿਹੜਾ ਕਲਾ ਨਾਲ ਜੁੜਿਆ ਕੋਈ ਵੀ ਬੰਦਾ ਨਾ, ਉਹ ਬੜਾ ਸੈਂਸਿਟਿਵ ਹੁੰਦਾ, ਉਹ ਛੋਟੀ ਜਿਹੀ ਗੱਲ ਹੀ ਦਿਲ ਤੇ ਲੈ ਜਾਂਦਾ, ਛੋਟੀ ਜਿਹੀ ਗੱਲ ਹੀ ਉਹਦੇ ਦਿਮਾਗ 'ਚ ਘੁੰਮਣ ਲੱਗ ਜਾਂਦੀ ਆ। ਜੇ ਹੁਣ ਕੋਈ ਇਸ ਤਰ੍ਹਾਂ ਦੀ ਕੁੜੀ ਇਸ ਤਰ੍ਹਾਂ ਦੇ ਪਰਿਵਾਰ 'ਚ ਆ ਕੇ ਅੜ ਜੇ, ਜਿਹੜਾ ਇਸ ਤਰ੍ਹਾਂ ਦਾ ਸੋਚ ਰੱਖਣ ਵਾਲਾ ਪਰਿਵਾਰ ਹੋਵੇ, ਜਿੱਥੇ ਉਹਦੀ ਸੱਸ ਚਾਹੇ ਕਿ ਹਾਂ ਸਾਰਾ ਕੁਝ ਮੇਰੇ ਹਿਸਾਬ ਨਾਲ ਹੀ ਚੱਲੇ, ਮੈਂ ਮੁੰਡੇ ਨੂੰ ਵੀ ਨਾ ਇਹਦੇ ਨਾਲ ਬੋਲਣ ਦੇਵਾਂ, ਤਾਂ ਉਹਦੇ ਵਾਸਤੇ ਜਿਹੜਾ ਵਿਆਹ ਬਹੁਤ ਵੱਡਾ ਸਰਾਪ ਬਣ ਜਾਂਦਾ ਹੈਗਾ। ਕਿਉਂਕਿ ਜਿਹੜੀ ਫਿਜ਼ੀਕਲ ਵਰਕ ਵਾਲੀ ਕੁੜੀ ਹੈ ਨਾ, ਜਿਹਨੇ ਹੱਥਾਂ ਨਾਲ ਕੰਮ ਕਰਨਾ, ਉਹਦੇ ਤਾਂ ਚਲੋ ਗੱਲ ਦਿਮਾਗ 'ਚ ਘੁੰਮ ਰਹੀ ਹੈ, ਉਹਨੇ ਤਾਂ ਆਪਦਾ ਕੰਮ ਹੱਥਾਂ ਨਾਲ ਕਰਦੇ ਰਹਿਣਾ। ਪਰ ਜਿਹਦਾ ਕੰਮ ਵੀ ਦਿਮਾਗ ਵਾਲਾ ਹੈ, ਜਿਹਨੇ ਦਿਮਾਗ ਨਾਲ ਸੋਚਣਾ ਹੈਗਾ, ਤੇ ਉਹਦੇ ਦਿਮਾਗ 'ਚ ਵੀ ਇਹੀ ਗੱਲਾਂ ਜਦੋਂ ਵੜੀ ਗਈਆਂ, ਉਹਨੂੰ ਮੈਂਟਲੀ ਤੌਰ ਤੇ ਪਰੇਸ਼ਾਨ ਕੀਤਾ ਗਿਆ, ਤਾਂ ਉਹਦਾ ਤਾਂ ਜਮੀ ਭੱਠਾ ਬਹਿ ਜਾਂਦਾ। ਤੇ ਇਹ ਮੈਂ ਚੀਜ਼ਾਂ ਦੇਖੀਆਂ ਵੀ ਆ ਦੋ ਥਾਂ ਤੇ, ਮੇਰੀ ਜਾਣ ਪਹਿਚਾਣ 'ਚ ਹੀ ਇਹ ਗੱਲਾਂ ਹੋਈਆਂ ਨੇਗੀਆਂ ਦੋ ਕੁੜੀਆਂ ਨਾਲ, ਜਿਹੜੀਆਂ ਕਿ ਬੜੀਆਂ ਇੰਟੈਲੀਜੈਂਟ ਕੁੜੀਆਂ ਸੀਗੀਆਂ, ਬਹੁਤ ਕੁਝ ਕਰ ਸਕਦੀਆਂ ਸੀਗੀਆਂ, ਬਹੁਤ ਅੱਗੇ ਜਾ ਸਕਦੀਆਂ ਸੀਗੀਆਂ, ਵੱਡੇ ਵੱਡੇ ਸੁਪਨੇ ਸੀ ਜਿਨ੍ਹਾਂ ਦੇ, ਤੇ ਉਹਨਾਂ ਨੂੰ ਪਰਿਵਾਰ ਇਹੋ ਜਿਹੇ ਟੱਕਰ ਗਏ। ਮੁੰਡੇ ਵੀ ਮਾਵਾਂ ਮਗਰ ਚੱਲ ਪਏ, ਉਹਨਾਂ ਨਾਲ ਵਧੀਆ ਬਿਹੇਵੀਅਰ ਨਹੀਂ ਕੀਤਾ, ਉਹਨਾਂ ਦੀਆਂ ਰੋਜ਼ ਦੀਆਂ ਲੋੜਾਂ ਨਹੀਂ ਪੂਰੀਆਂ ਕੀਤੀਆਂ, ਉਹਨਾਂ ਨਾਲ ਕਦੇ ਬੈਠ ਕੇ ਹੱਸ ਕੇ ਗੱਲ ਨਹੀਂ ਕੀਤੀ ਹੈਗੀ। ਉਹਨਾਂ ਵਾਸਤੇ ਹੈ ਨਾ ਜਿਹੜੀ ਉਹ ਚੀਜ਼ ਸਰਾਪ ਬਣ ਗਈ ਤੇ ਉਹ ਡਿਪਰੈਸ਼ਨ 'ਚ ਜਾਣ ਵਾਲੀਆਂ ਹੋ ਗਈਆਂ।
ਇਹੀ ਮੈਂ ਗੱਲ ਕਰ ਰਿਹਾ ਗਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਹੈਗਾ। ਜਿਹੜੀਆਂ ਸੈਂਸਿਟਿਵ ਕੁੜੀਆਂ ਨੇਗੀਆਂ, ਜਿਨ੍ਹਾਂ ਬਾਰੇ ਪਤਾ ਪਰਿਵਾਰ ਨੂੰ ਕਿ ਹਾਂ ਇੱਕ ਵਧੀਆ ਕੁੜੀ ਹੈ, ਇਹ ਚੰਗੀ ਸੋਚ ਵਾਲੀ ਹੈ, ਉਹਦੇ ਨਾਲ ਵੀ ਜਦੋਂ ਇਸ ਤਰ੍ਹਾਂ ਦਾ ਬਿਹੇਵੀਅਰ ਹੁੰਦਾ ਨਾ, ਤਾਂ ਇਹਨਾਂ ਗੱਲਾਂ ਦਾ ਦੁੱਖ ਹੁੰਦਾ ਹੈ। ਦੇਖੋ, ਇੱਕ ਤਾਂ ਉਹ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਆਪ ਹੀ ਨਹੀਂ ਚੰਗੀਆਂ ਹੁੰਦੀਆਂ। ਚਲੋ ਠੀਕ ਆ ਵੀ ਉੱਥੇ ਚੱਲਦੇ ਵੀ ਰਹਿਣਾ ਚਾਹੀਦਾ ਨਾ, ਵੀ ਜਿੱਥੇ ਪਤਾ ਵੀ ਹਾਂ ਜੇ ਇਸ ਕੁੜੀ ਦੇ ਹੱਥ 'ਚ ਸਾਰੀ ਸਾਰੀ ਸਰਦਾਰੀ ਆ ਗਈ ਤੇ ਸਾਰਾ ਸਾਰਾ ਘਰ ਹੀ ਪੱਟ ਕੇ ਵਗਾ ਦੂਗੀ, ਹੈ ਨਾ, ਉੱਥੇ ਤਾਂ ਗੱਲ ਅਲੱਗ ਹੁੰਦੀ ਹੈ। ਉੱਥੇ ਤਾਂ ਚਲੋ ਆਪਦੇ ਹਿਸਾਬ ਨਾਲ ਚੱਲੋ, ਜਿਵੇਂ ਤੁਹਾਨੂੰ ਸਹੀ ਲੱਗਦਾ, ਜਿਵੇਂ ਤੁਹਾਨੂੰ ਲੱਗਦਾ ਕਿ ਹਾਂ ਇਹ ਐਂ ਕੰਟਰੋਲ 'ਚ ਰਹਿ ਸਕਦੀ ਹੈ ਨਾ, ਉੱਥੇ ਤਾਂ ਚੱਲੀ ਜਾਓ। ਪਰ ਜਿੱਥੇ ਸਾਹਮਣੇ ਵਾਲਾ ਬੰਦਾ ਵਧੀਆ ਹੈਗਾ, ਉਹਦਾ ਸੁਭਾਅ ਵਧੀਆ, ਉਹ ਸਾਰੇ ਪਰਿਵਾਰ ਨਾਲ ਵਿਚਰਨਾ ਚਾਹੁੰਦਾ, ਹੱਸ ਕੇ ਬੁਲਾਉਂਦਾ, ਸਾਰੇ ਪਾਸਿਓਂ ਠੀਕ ਹੈ ਕੰਮ ਉਹਦਾ, ਪਰ ਉਹਦੇ ਨਾਲ ਸਿਰਫ ਇੱਕ ਉਹੀ ਸੋਚ ਰੱਖ ਕੇ ਚੱਲਣਾ ਕਿ ਨਹੀਂ ਇਸ ਤਰ੍ਹਾਂ ਹੀ ਹੁੰਦਾ ਹੈਗਾ, ਜੇ ਆਪਾਂ ਇਹਨੂੰ ਜ਼ਿਆਦਾ ਖੁੱਲ੍ਹ ਦੇਤੀ ਤਾਂ ਪਤਾ ਨਹੀਂ ਇਹ ਕੀ ਕੁਛ ਕਰ ਦੂ, ਉਹ ਗੱਲ ਜਮਾਂ ਗਲਤ ਹੋ ਜਾਂਦੀ ਹੈ। ਕਿਉਂਕਿ ਕਈ ਬੁੜੀਆਂ ਨਾ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਨੇਗੀਆਂ ਲੇਡੀਜ਼, ਜਿਹੜੀਆਂ ਦੂਜੀਆਂ ਦੇ ਆਖੇ ਲੱਗ ਕੇ ਆਪਦੇ ਘਰ ਤੇ ਉਹਨਾਂ ਵਾਲੇ ਰੂਲ ਅਪਲਾਈ ਕਰ ਦਿੰਦੀਆਂ ਨੇਗੀਆਂ। ਮੰਨ ਲਓ ਹੁਣ ਇੱਕ ਨੇ ਕਹਿਤਾ ਕਿ ਭਾਈ ਵੀ ਮੈਂ ਤਾਂ ਆਪਦੀ ਨੂੰਹ ਨੂੰ ਇਸ ਤਰ੍ਹਾਂ ਦਬਾ ਕੇ ਰੱਖਦੀ ਹਾਂ, ਮੈਂ ਤਾਂ ਇਹਨੂੰ ਐਂ ਕੰਟਰੋਲ 'ਚ ਰੱਖਦੀ ਹਾਂ। ਉਹਨਾਂ ਨੇ ਐਂ ਨਹੀਂ ਦੇਖਣਾ ਵੀ ਹੋ ਸਕਦਾ ਜਿਹੜੀ ਉਹਦੀ ਨੂੰਹ ਹੈਗੀ ਵੀ ਉਹ ਉਸ ਚੀਜ਼ ਨੂੰ ਡਿਜ਼ਰਵ ਕਰਦੀ ਹੋਵੇ, ਸੱਚੋਂ ਉਹ ਕੰਟਰੋਲ 'ਚ ਰੱਖਣ ਵਾਲੀ ਹੋਵੇ, ਵੀ ਜੇ ਉਹ ਤੋਂ ਕੰਟਰੋਲ ਚੱਕਤਾ ਤਾਂ ਉਹ ਐ ਨਹੀਂ ਪਤਾ ਕੀ ਕੁਛ ਕਰਦੇ। ਪਰ ਉਹ ਐ ਨਹੀਂ ਦੇਖਦਾ ਵੀ ਜਿਹੜੀ ਸਾਡੀ ਨੂੰਹ ਆ ਸੱਚੋਂ ਉਹੋ ਜਿਹੀ ਆ, ਹੋ ਸਕਦਾ ਜਿਹੜੀ ਉਹਨਾਂ ਦੀ ਨੂੰਹ ਉਹ ਬੜੀ ਵਧੀਆ ਹੋਵੇ, ਬੜੀ ਚੰਗੀ ਹੋਵੇ, ਪਰ ਨਹੀਂ, ਉਹ ਕੀ ਕਰਦੀਆਂ ਨੇ, ਉਹਦੇ ਵਾਲਾ ਫਾਰਮੂਲਾ ਹੀ ਚੱਕ ਕੇ ਘਰੇ ਲਾਗੂ ਕਰ ਦਿੰਦੀਆਂ ਨੇਗੀਆਂ, ਜਿਹਦੇ ਕਰਕੇ ਸਾਰੇ ਦਾ ਸਾਰਾ ਪੰਗਾ ਖੜ੍ਹਾ ਹੋ ਜਾਂਦਾ ਹੈ, ਸਾਰੀ ਸਾਰੀ ਜਿਹੜੀ ਜ਼ਿੰਦਗੀ ਆ ਬਰਬਾਦ ਹੋ ਜਾਂਦੀ ਹੈ। ਦੇਖੋ, ਜੇ ਕਾਪੀ ਹੀ ਕਰਨਾ ਨਾ, ਤਾਂ ਉਹਨਾਂ ਲੋਕਾਂ ਨੂੰ ਕਾਪੀ ਕਰੋ ਜਿਨ੍ਹਾਂ ਦਾ ਘਰ ਵਧੀਆ ਸੁੱਖ ਸ਼ਾਂਤੀ 'ਚ ਚੱਲੀ ਜਾਂਦਾ ਹੈਗਾ। ਉਹਨਾਂ 'ਚ ਦੇਖੋ ਕਿ ਇਹ ਕਿਵੇਂ ਆਪਦੀ ਜ਼ਿੰਦਗੀ ਚਲਾ ਰਹੇ ਆ, ਇਹਨਾਂ 'ਚ ਕਿਉਂ ਨਹੀਂ ਲੜਾਈ ਹੁੰਦੀ, ਕਿਉਂ ਨਹੀਂ ਇਹਨਾਂ ਦੇ ਘਰੇ ਕਲੇਸ਼ ਪੈਂਦਾ, ਇੰਨਾ ਖੁਸ਼ ਕਿਵੇਂ ਰਹਿੰਦਾ ਪਰਿਵਾਰ, ਉਹਨਾਂ ਦੀਆਂ ਗੱਲਾਂ ਕਾਪੀ ਕਰੋ। ਪਰ ਆਪਣੇ ਕਾਪੀ ਹੀ ਉਹ ਚੀਜ਼ਾਂ ਕੀਤੀਆਂ ਜਾਂਦੀਆਂ ਨੇਗੀਆਂ ਜਿਹੜੀਆਂ ਕਲੇਸ਼ ਵਾਲੀਆਂ ਹੁੰਦੀਆਂ ਨੇਗੀਆਂ। ਜਿਵੇਂ ਮੰਨ ਲਓ ਹੁਣ ਕਿਸੇ ਬੁੜੀ ਨੇ ਦੇਖਿਆ ਕਿ ਹਾਂ ਫਲਾਨੀ ਸੱਸ ਤਾਂ ਐਂ ਘਰੇ ਚੌਧਰ ਚਲਾਉਂਦੀ ਹੈਗੀ, ਹੈ ਨਾ, ਉਹਦਾ ਤਾਂ ਐਂ ਕੰਮ ਚੱਲਦਾ ਗਾ, ਉਹੀ ਚੱਕ ਕੇ ਆਪਦੇ ਘਰੇ ਥੋਪ ਦੂਗੀ। ਕਿਉਂਕਿ ਜੇ ਤੁਹਾਡਾ ਮੁੰਡਾ ਵਧੀਆ, ਜੇ ਤੁਹਾਡੀ ਨੂੰਹ ਵਧੀਆ, ਦੋਨੇ ਵਧੀਆ ਸੋਚਦੇ ਆ, ਤਾਂ ਉੱਥੇ ਪ੍ਰੋਬਲਮ ਕੀ ਹੋਣੀ ਚਾਹੀਦੀ ਹੈ? ਘਰ ਦਾ ਕੰਮ ਹੀ ਚਲਾਉਣਾ ਨਾ, ਘਰ ਦਾ ਸਾਰਾ ਸਿਸਟਮ ਚਲਾਉਣਾ, ਭਾਵੇਂ ਤੁਸੀਂ ਚਲਾ ਰਹੇ ਹੋ ਭਾਵੇਂ ਉਹ ਚਲਾ ਰਹੇ ਆ, ਤਾਂ ਉਹ ਚੱਲਦਾ ਰਹਿਣਾ ਚਾਹੀਦਾ। ਪਰ ਪਤਾ ਨਹੀਂ ਕਿਉਂ ਜਿਹੜਾ ਚੌਧਰ ਵਾਲਾ ਕੀੜਾ ਇਹ ਸਾਰਾ ਕੁਝ ਕਰਵਾ ਜਾਂਦਾ ਹੈਗਾ। ਹਾਲਾਂਕਿ ਬਹੁਤ ਸਾਰੀਆਂ ਲੇਡੀਜ਼ ਇਸ ਤਰ੍ਹਾਂ ਦੀਆਂ ਵੀ ਆ ਜਿਹੜੀਆਂ ਚਾਹੁੰਦੀਆਂ ਨੇਗੀਆਂ ਕਿ ਹਾਂ ਸਾਡੇ ਧੀ ਪੁੱਤ ਦਾ ਬਸ ਵਿਆਹ ਹੋ ਜੇ ਕੇਰਾਂ ਤੇ ਅਸੀਂ ਟੈਨਸ਼ਨ ਫਰੀ ਹੋ ਜਾਈਏ, ਅਸੀਂ ਤਾਂ ਸਾਰੀ ਕਬੀਲਦਾਰੀ ਇਹਨਾਂ ਨੂੰ ਦੇ ਦਈਏ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡਾ ਮੁੰਡਾ ਚੰਗਾ ਹੈ ਨਾ ਤੇ ਇਹਨੇ ਵਧੀਆ ਚਲਾ ਲੈਣਾ ਸਾਰਾ ਕੰਮ, ਤੇ ਉਹ ਉਸ ਟੈਨਸ਼ਨ ਤੋਂ ਫਰੀ ਹੋਣਾ ਚਾਹੁੰਦੀਆਂ ਹੈਗੀਆਂ ਵੀ ਅਸੀਂ ਬਥੇਰਾ ਕਰ ਲਿਆ, ਹੁਣ ਅਸੀਂ ਆਰਾਮ ਕਰਨਾ ਚਾਹੁੰਦੀਆਂ। ਸੱਸ ਸਹੁਰਾ ਚਾਹੁੰਦੇ ਹੈਗੇ, ਪਰ ਵਿੱਚ ਹੈ ਜਿਹੜੀਆਂ, ਉਹਨਾਂ ਨੇ ਆਰਾਮ ਵੀ ਨਹੀਂ ਕਰਨਾ, ਬਸ ਇਕੱਲੀ ਚੌਧਰ ਵਾਲਾ ਕੰਮ ਹੀ ਹੈ ਜਿਹੜਾ ਵੀ ਬਸ ਮਰਦੇ ਦਮ ਤੱਕ ਹੈ ਜਿਹੜੀ ਸਾਡੇ ਚੌਧਰ ਚੱਲਦੀ ਰਵੇ। ਉਹ ਇਸ ਚੌਧਰ ਦੇ ਚੱਕਰ 'ਚ ਹੀ ਸਾਰਾ ਸਿਸਟਮ ਖਰਾਬ ਕਰ ਜਾਂਦੀਆਂ ਨੇ। ਕਿੰਨੇ ਮੁੰਡੇ ਵੀ ਜਿਵੇਂ ਹੁੰਦੇ ਆ ਨਾ, ਕਹਿਣ ਨੂੰ ਤਾਂ ਉਹ ਬੜੇ ਪੜ੍ਹੇ ਲਿਖੇ ਹੁੰਦੇ ਜੇ ਆਪਾਂ ਲੋਕਾਂ ਦੇ ਨਜ਼ਰੀਏ ਨਾਲ ਦੇਖੀਏ, ਕਿਉਂਕਿ ਮੈਂ ਨਾ ਕਦੇ ਵੀ ਜਿਹੜੀ ਇਹ ਡਿਗਰੀਆਂ ਵਾਲੀ ਪੜ੍ਹਾਈ ਹੈ ਨਾ, ਭਾਵੇਂ ਬੰਦੇ ਦੀ PhD ਕਰੀ ਹੈ, ਜਿੰਨਾ ਚਿਰ ਮੈਂ ਉਹਦੇ ਨਾਲ ਵਿਚਰਦਾ ਨਹੀਂ, ਮੈਨੂੰ ਉਹਦੀ ਸੋਚ ਦਾ ਨਹੀਂ ਪਤਾ ਲੱਗਦਾ, ਮੈਂ ਉਹਨੂੰ ਕਦੇ ਪੜ੍ਹਿਆ ਲਿਖਿਆ 'ਚ ਨਹੀਂ ਮੰਨਦਾ ਹੁੰਦਾ। ਕਿਉਂਕਿ ਆਪਣੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ 'ਚ ਇਹੋ ਜਿਹੇ ਲੋਕ ਹੈ, ਕਹਿਣ ਨੂੰ ਤਾਂ ਨਾ ਉਹਨਾਂ ਦੀਆਂ ਵੱਡੀਆਂ ਵੱਡੀਆਂ ਡਿਗਰੀਆਂ ਕੀਤੀਆਂ ਹੋਈਆਂ ਨੇ, ਪਰ ਜਿਹੜਾ ਸੋਚ ਦਾ ਪੱਧਰ ਹੈ ਨਾ, ਉਹ ਜਮੀ ਗਿਰਿਆ ਹੋਇਆ ਹੁੰਦਾ ਹੈਗਾ। ਕਿਉਂਕਿ ਮੁੰਡੇ ਵੀ ਕਿੰਨੇ ਇਹੋ ਜਿਹੇ ਆ ਜਿਹੜੇ ਇਸ ਤਰ੍ਹਾਂ ਕਰਦੇ ਹੈਗੇ, ਜਿਵੇਂ ਘਰਦਿਆਂ ਦੇ ਮਗਰ ਅੱਖਾਂ ਮੀਚ ਕੇ ਚੱਲਣਾ, ਜਿਹੜੀਆਂ ਘਰਦਿਆਂ ਦੀਆਂ ਨਜਾਇਜ਼ ਗੱਲਾਂ ਹੁੰਦੀਆਂ ਨੇਗੀਆਂ, ਜਿਵੇਂ ਆਪਦੀ ਮਾਂ ਮਗਰ ਲੱਗ ਕੇ ਘਰ ਵਾਲੀ ਨੂੰ ਕੁੱਟਤਾ, ਵੀ ਇਹ ਕਿੰਨੀਆਂ ਕੁ ਚੰਗੀਆਂ ਗੱਲਾਂ ਨੇਗੀਆਂ ਨਾ। ਹਾਲਾਂਕਿ ਬੜੀਆਂ ਵੱਡੀਆਂ ਡਿਗਰੀਆਂ ਹੁੰਦੀਆਂ ਉਹਨਾਂ ਕੋਲੇ, ਕਈ ਵਾਰ ਨੌਕਰੀ ਵੀ ਕਰਦੇ ਹੁੰਦੇ ਆ ਉਹ, ਸਮਾਜ ਉਹਨਾਂ ਨੂੰ ਕੀ ਕਹਿੰਦਾ ਹੁੰਦਾ? ਪੜ੍ਹੇ ਲਿਖੇ ਬੰਦੇ। ਪਰ ਜਿਹੜੇ ਉਹਨਾਂ ਦੇ ਕੰਮ ਹੁੰਦੇ ਆ, ਉਹਨਾਂ ਵਿੱਚ ਕੋਈ ਸਿਆਣਪ ਨਹੀਂ ਹੁੰਦੀ ਹੈਗੀ। ਸੋ ਇਸ ਚੀਜ਼ ਦਾ ਨਾ ਜ਼ਰੂਰ ਧਿਆਨ ਰੱਖੋ ਵੀ ਜੇ ਤੁਹਾਡੇ ਮਾਂ ਪਿਓ ਕੋਈ ਨਜਾਇਜ਼ ਗੱਲ ਕਰਦੇ ਆ ਤਾਂ ਓਨਾ ਕੁ ਸਟੈਂਡ ਜ਼ਰੂਰ ਲਵੋ। ਹਾਂ, ਜੇ ਤੁਹਾਡੀ Wife ਨਜਾਇਜ਼ ਗੱਲ ਕਰ ਰਹੀ ਹੈ, ਤੁਹਾਨੂੰ ਘਰਦਿਆਂ ਤੋਂ ਤੋੜ ਰਹੀ ਹੈ, ਤਾਂ ਉੱਥੇ ਵੀ ਤੁਹਾਨੂੰ ਦੇਖਣਾ ਪੈਣਾ ਹੈ। ਉੱਥੇ ਕਦੇ ਵੀ Wife ਨਾਲ ਨਾ ਖੜੋ। ਪਰ ਜੇ ਤੁਹਾਡੀ ਮਾਂ ਇਹ ਗੱਲ ਕਰ ਰਹੀ ਹੈ ਕਿ ਹਾਂ ਤੂੰ Wife ਨਾਲੋਂ ਟੁੱਟ ਕੇ ਰਹਿ, ਤੂੰ ਉਹਦੀ ਗੱਲ ਨਹੀਂ ਸੁਣਨੀ, ਤਾਂ ਉੱਥੇ ਤੁਹਾਨੂੰ ਆਪਦਾ ਦਿਮਾਗ ਵਰਤਣਾ ਪੈਣਾ ਹੈ। ਕਿਉਂਕਿ ਕਈ ਬੁੜੀਆਂ ਇਹ ਵੀ ਸੋਚਦੀਆਂ ਨੇ ਨਾ, ਲੇਡੀਜ਼ ਵੀ, ਜਿਵੇਂ ਸਾਡੇ ਨਾਲ ਹੋਇਆ ਉਵੇਂ ਅਸੀਂ ਕਰਾਂਗੀਆਂ। ਵੀ ਤੁਹਾਡੇ ਨਾਲ ਹੋਇਆ ਹਨਾ, ਉਦੋਂ ਦਾ ਜਿਹੜਾ ਟਾਈਮ ਹੋਰ ਸੀਗਾ। ਜੇ ਹੁਣ ਆਪਾਂ ਸਾਰੇ ਐਂ ਸੋਚਣ ਲੱਗ ਜਾਣ ਵੀ ਜਿਹੜਾ ਸਾਡੇ ਨਾਲ ਹੋਇਆ ਉਹੀ ਮੈਂ ਗਾਂਹ ਕਰਨਾ ਗਾ, ਤੇ ਗਾਂਹ ਵਾਲੀ ਕੁੜੀ ਵੀ ਇਹੀ ਸੋਚੇ ਜਿਹੜਾ ਮੇਰੇ ਨਾਲ ਹੋਊ ਉਹ ਮੈਂ ਗਾਂਹ ਕਰਨਾ ਗਾ ਆਪਦੀ ਨੂੰਹ ਨਾਲ, ਫਿਰ ਤਾਂ ਕੁਛ ਵੀ ਨਹੀਂ ਚੇਂਜ ਹੋਊਗਾ। ਫਿਰ ਤਾਂ ਉਹੀ ਜਿਹੜਾ ਪਸ਼ੂਪੁਣਾ ਪਹਿਲਾਂ ਸੀਗਾ, ਉਹੀ ਪਸ਼ੂਪੁਣਾ ਹੁਣ ਰਹੂਗਾ ਤੇ ਉਹੀ ਆਉਣ ਵਾਲੇ ਟਾਈਮ 'ਚ ਰਹੂਗਾ। ਤਾਂ ਫਿਰ ਇਹ ਕੀ ਫਾਇਦਾ ਹੋਇਆ ਫਿਰ ਇੰਨਾ ਫਿਰ ਕਿਤਾਬਾਂ ਨਾਲ ਮੱਥਾ ਮਾਰੇ ਦਾ? ਫਿਰ ਤਾਂ ਆਪਾਂ ਇਕੱਲੇ ਨਾਂ ਦੇ ਪੜ੍ਹੇ ਲਿਖੇ ਹੋ ਗਏ ਨਾ, ਬਸ ਇਕੱਲੀਆਂ ਡਿਗਰੀਆਂ ਹੋ ਗਈਆਂ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਆਹ ਦੇਖੋ ਅਸੀਂ ਪੜ੍ਹੇ ਲਿਖੇ, ਆਪਣੀ ਸੋਚ ਦਾ ਪੱਧਰ ਤਾਂ ਉੱਥੇ ਹੀ ਖੜ੍ਹਾ ਗਾ। ਸੋ ਇਸ ਗੱਲ ਦਾ ਨਾ ਜ਼ਰੂਰ ਧਿਆਨ ਰੱਖਿਆ ਜਾਵੇ ਵੀ ਜੇ ਕੋਈ ਮੁੰਡਾ ਮੇਰੀ ਵੀਡੀਓ ਦੇਖ ਰਿਹਾ ਨਾ, ਤਾਂ ਘਰਦਿਆਂ ਮਗਰ ਨਾ ਓਨਾ ਕੁ ਚੱਲੋ ਜਿੰਨੀ ਕੁ ਜਾਇਜ਼ ਗੱਲ ਹੁੰਦੀ ਹੈ। ਜੇ ਤੁਹਾਨੂੰ ਪਤਾ ਕਿ ਆਹ ਨਜਾਇਜ਼ ਗੱਲ ਹੈ ਨਾ, ਮੈਥੋਂ ਨਜਾਇਜ਼ ਚੀਜ਼ਾਂ ਕਰਵਾਈਆਂ ਜਾ ਰਹੀਆਂ ਨੇਗੀਆਂ, ਤਾਂ ਉੱਥੇ ਸਟੈਂਡ ਲੈਣਾ ਸਿੱਖ ਜਾਓ। ਤੇ ਸੱਸਾਂ ਨੂੰ ਵੀ ਇਹੀ ਬੇਨਤੀ ਹੈ ਕਿ ਜੇ ਤੁਹਾਡੇ ਮਾਈਂਡ ਦੇ ਵਿੱਚ, ਜੇ ਤੁਹਾਡੇ ਦਿਮਾਗ 'ਚ ਇਹ ਗੱਲ ਦੇਖੋ ਅੜੀ ਪਈ ਆ ਨਾ ਕਿ ਮੈਂ ਚੌਧਰ ਹੱਥੋਂ ਜਾਣ ਹੀ ਨਹੀਂ ਦੇਣੀ, ਤਾਂ ਉਹਦਾ ਸਭ ਤੋਂ ਪਹਿਲਾ ਸੋਲਿਊਸ਼ਨ ਤਾਂ ਇਹੀ ਹੈ ਕਿ ਮੁੰਡਾ ਨਾ ਵਿਆਹੋ। ਕਿਉਂਕਿ ਕੁੜੀ ਤੁਸੀਂ ਚਾਹੁੰਦੇ ਹੋ ਸਾਡੀ ਸੌਖੀ ਹੋਵੇ ਤੇ ਨੂੰਹ ਤੁਸੀਂ ਚਾਹੁੰਦੀ ਹੋਗੀਆਂ ਸਾਡੀ ਨੂੰਹ ਨਾਲ ਮੁੰਡੇ ਦੀ ਬਣੇ ਨਾ। ਇਹ ਦੋਗਲੀ ਨੀਤੀ ਹੁੰਦੀ ਹੈ ਤੇ ਇਹ ਕਦੇ ਵੀ ਨਹੀਂ ਹੋਣਾ ਚਾਹੀਦਾ ਹੁੰਦਾ। ਜੇ ਮੁੰਡਾ ਵਿਆਹੋਗੀਆਂ, ਨੂੰਹ ਆਊਗੀ ਘਰੇ, ਤਾਂ ਉਹਨੂੰ ਟਾਈਮ ਦੇਣਾ ਹੀ ਪਊਗਾ, ਕਿਉਂਕਿ ਉਹਦੇ ਵੀ ਚਾਅ ਨੇ, ਉਹਨੇ ਵੀ ਸੁਪਨੇ ਸਜਾਏ ਹੁੰਦੇ ਆ ਕਿ ਜਿਹੜੇ ਪਰਿਵਾਰ 'ਚ ਮੈਂ ਜਾ ਰਹੀ ਹਾਂ ਉੱਥੇ ਮੈਂ ਇਸ ਤਰ੍ਹਾਂ ਰਹਾਂ, ਮੇਰਾ ਸਤਿਕਾਰ ਹੋਵੇ, ਮੇਰੀ ਗੱਲ ਸੁਣੀ ਜਾਵੇ। ਤੇ ਜਦੋਂ ਉਹਦੇ ਨਾਲ ਇਸ ਤਰ੍ਹਾਂ ਦਾ ਨਹੀਂ ਹੁੰਦਾ ਤਾਂ ਇਹ ਆਪਾਂ ਸੋਚ ਸਕਦੇ ਹਾਂ, ਜਿਵੇਂ ਆਪਾਂ ਤੁਹਾਨੂੰ ਐਗਜ਼ਾਮਪਲ ਦਿੱਤੀ ਆ ਕਿ ਜੇ ਆਪਾਂ ਵਿਆਹ 'ਚ ਕਿਸੇ 'ਚ ਅੱਧਾ ਘੰਟਾ ਪਹਿਲਾਂ ਵਗ ਜਾਈਏ ਤੇ ਆਪਣੇ ਨਾਲ ਆਪਣੇ ਜਾਣਨ ਵਾਲਾ ਕੋਈ ਨਾ ਹੋਵੇ ਆਪਾਂ ਨੂੰ ਬੁਲਾਉਣ ਵਾਲਾ, ਤਾਂ ਉੱਥੇ ਆਪਣਾ ਟਾਈਮ ਕਿਵੇਂ ਟੱਪਦਾ। ਤਾਂ ਤੁਸੀਂ ਦੇਖ ਲਓ ਵੀ ਫਿਰ ਉਹਦਾ ਟਾਈਮ ਕਿਵੇਂ ਟੱਪੂਗਾ। ਤੇ ਬਾਕੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਹੁਣ ਉਹ ਟਾਈਮ ਵੀ ਨਹੀਂ ਰਹਿ ਗਿਆ ਤੁਹਾਡੇ ਵਾਲਾ। ਜਿਵੇਂ ਤੁਸੀਂ ਆਪਦੇ Husband ਤੇ ਹੀ ਡਿਪੈਂਡ ਹੁੰਦੀਆਂ ਸੀਗੀਆਂ, ਤੁਹਾਡਾ ਖਰਚਾ ਸਾਰਾ ਉਹਨਾਂ ਦੇ ਸਿਰ ਤੋਂ ਚੱਲਦਾ ਸੀਗਾ, ਤੁਸੀਂ ਕਿਤੇ ਜਾ ਨਹੀਂ ਸਕਦੀਆਂ ਸੀ, ਤਾਂ ਕਰਕੇ ਚੱਲਦਾ ਰਹਿੰਦਾ ਸੀਗਾ ਉਦੋਂ ਵਾਲਾ ਜਿਹੜਾ ਸਿਸਟਮ ਸੀਗਾ। ਪਰ ਹੁਣ ਉਵੇਂ ਨਹੀਂ ਟਾਈਮ ਰਹਿ ਗਿਆ। ਹੁਣ ਕੁੜੀਆਂ ਵੀ ਇੰਡੀਪੈਂਡੈਂਟ ਹੋ ਗਈਆਂ ਪੜ੍ਹ ਲਿਖ ਕੇ, ਹੁਣ ਉਹ ਕਦੇ ਨਹੀਂ ਝੱਲਦੀਆਂ ਇਹ ਚੀਜ਼ਾਂ, ਕਿਉਂਕਿ ਜੇ ਤੁਸੀਂ ਉਹਨਾਂ ਨਾਲ ਬਾਹਲਾ ਕਰੋਗੇ ਨਾ ਤਾਂ ਉਹਨਾਂ ਨੇ ਵਗ ਹੀ ਜਾਣਾ ਗਾ। ਤੇ ਬਹੁਤ ਸਾਰੀਆਂ ਕੁੜੀਆਂ ਤਲਾਕ ਵਾਲੇ ਫੈਸਲੇ ਲੈ ਵੀ ਲੈਂਦੀਆਂ ਨੇਗੀਆਂ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਜੇ ਵਧੀਆ ਲੱਗੀ ਹੈ ਨਾ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਬਾਕੀ ਜਿਹੜੀ ਆਪਣੀ ਅੱਜ ਵਾਲੀ ਗੱਲਬਾਤ ਸੀ ਨਾ, ਇਹ ਸਿਰਫ ਇੱਕ ਪੱਖ ਸੀਗਾ ਕੱਲਾ ਇਹੀ ਕਿ ਮੁੰਡਿਆਂ ਵੱਲੋਂ ਜਾਂ ਜਿਹੜੀਆਂ ਸੱਸਾਂ ਵੱਲੋਂ ਨੂੰਹਾਂ ਨਾਲ ਆ ਜਿਹੜਾ ਵਧੀਆ ਵਰਤਾਓ ਨਹੀਂ ਕੀਤਾ ਜਾਂਦਾ। ਇਹ ਤੋਂ ਬਿਨਾਂ ਹੋਰ ਵੀ ਕਿੰਨੇ ਜ਼ਿਆਦਾ ਪੱਖ ਹੈਗੇ ਵਿਆਹ ਵਾਲੇ ਮਸਲੇ ਦੇ, ਜਿਵੇਂ ਘਰ ਟੁੱਟਣ ਦੇ ਜਿਹੜੇ ਕਾਰਨ ਹੋ ਗਏ, ਡਿਵੋਰਸ ਕਾਹਤੋਂ ਹੋ ਜਾਂਦੇ ਆ, ਘਰ ਕਾਹਤੋਂ ਟੁੱਟ ਜਾਂਦੇ ਆ, Marriage ਤੋਂ ਬਾਅਦ ਆ ਜਿਹੜੇ ਐਕਸਟਰਾ ਮੈਰਿਟਲ ਅਫੇਅਰ ਕਿਉਂ ਬਣਦੇ ਆ। ਆਪਾਂ ਇਹਨਾਂ ਗੱਲਾਂ ਤੇ ਵੀ ਵੀਡੀਓਜ਼ ਬਣਾਵਾਂਗੇ। ਇਹ ਸਾਰਾ ਕੁਝ ਮੇਰੇ ਮਾਈਂਡ 'ਚ ਆਇਆ ਪਿਆ ਗਾ, ਜਿੰਨਾ ਮੈਂ ਆਸੇ-ਪਾਸੇ ਤੋਂ ਆਬਜ਼ਰਵ ਕੀਤਾ, ਜਿੰਨੀਆਂ ਗੱਲਾਂ ਮੇਰੇ ਤੱਕ ਆਈਆਂ ਨੇਗੀਆਂ, ਤਾਂ ਕਿ ਇਹਨਾਂ ਚੀਜ਼ਾਂ ਦੇ ਸੋਲਿਊਸ਼ਨ ਕੱਢੇ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਵੀਡੀਓ ਦੇਖਣ ਵਾਸਤੇ ਤੇ ਆਪਾਂ ਜਲਦੀ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਟੌਪਿਕ ਨਾਲ।